ਜੇ ਚਮਕੀਲੇ ਦੀ ਜੀਵਨੀ ਸਚਾਈ ਆ, ਜਮਾਂ ਜਿਵੇਂ ਉਹਦੇ ਨਾਲ ਹੋਇਆ ਉਵੇਂ ਆ, ਤੇ ਫਿਰ ਕੋਈ ਗੱਲ ਨਹੀਂ ਹੈਗੀ। ਤੇ ਜੇ ਤਰੋੜ ਮਰੋੜ ਦਿੱਤਾ ਉਹਨਾਂ ਨੇ ਉਹਦੇ ਐਂਡ ਨੂੰ ਵੀ ਉਹਦਾ ਐਂਡ ਕੀ ਹੋਇਆ, ਫਿਰ ਇਹ ਬਹੁਤ ਮਾੜੀ ਗੱਲ ਆ ਵੀ ਇਹ ਤਾਂ ਫਿਰ ਬੁੱਝੀ ਹੋਈ ਅੱਗ ਦੇ ਵਿੱਚ ਫੂਕ ਮਾਰੂਗਾ ਦਲਜੀਤ ਦੁਸਾਂਝ, ਫਿਰ ਪਤਾ ਨਹੀਂ ਗੱਲ ਦਾ ਕੀ ਬਣ ਜੇ, ਹਨਾ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਦਲਜੀਤ ਦੁਸਾਂਝ ਦੀ, ਜਿਸ ਨੇ ਹੁਣੇ-ਹੁਣੇ ਫਿਲਮ ਰਿਲੀਜ਼ ਕੀਤੀ ਹੈ ਚਮਕੀਲਾ। ਚਮਕੀਲੇ ਦੇ ਫੈਨਾਂ ਨੇ ਇੱਥੇ ਖੁਸ਼ੀ ਮਨਾਈ ਆ ਵੱਡੀ ਪੱਧਰ ਤੇ, ਤੇ ਦੂਜੇ ਪਾਸੇ ਨਿਹੰਗ ਸਿੰਘਾਂ ਨੇ ਵੀ ਵੱਡਾ ਚੈਲੰਜ ਕਰ ਦਿੱਤਾ। ਪਹਿਲਾਂ ਤੁਹਾਨੂੰ ਇੱਕ ਨਿਹੰਗ ਸਿੰਘਾਂ ਦੀ ਅੰਮ੍ਰਿਤਪਾਲ ਮਹਿਰੋਂ ਦੀ ਵੀਡੀਓ ਸੁਣਾਉਣੇ ਆ ਤੇ ਕੀ ਉਹਨੇ ਉਹਨਾਂ ਨੇ ਬੋਲਿਆ ਕਿ ਕੀ ਦਲਜੀਤ ਨੂੰ ਕਿਹਾ। ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਆਪਾਂ ਕਰਦੇ ਹਾਂ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਆਪਾਂ ਜ਼ਰੂਰੀ ਗੱਲਬਾਤ ਮੈਂ ਇਹ ਕਰਨੀ ਆ ਵੀ ਜਿਹੜੀ ਫਿਲਮ ਆ ਰਹੀ ਹੈ ਇੱਕ ਦਲਜੀਤ ਦੁਸਾਂਝ ਦੀ ਚਮਕੀਲਾ, ਚਮਕੀਲੇ ਦੀ ਜੀਵਨੀ ਤੇ ਆ। ਚਲੋ ਹੋਰ ਬਹੁਤ ਕਿੱਸੇ ਕਹਾਣੀਆਂ ਹੁੰਦੀਆਂ, ਤੇ ਚਲੋ ਜੇ ਇਹਨਾਂ ਨੇ ਇਸ ਨੂੰ ਚੁਣ ਲਿਆ ਤੇ ਤਾਂ ਵੀ ਚਲੋ ਕੋਈ ਨਾ, ਇਹਨਾਂ ਦੀ ਮਰਜ਼ੀ, ਕਿਉਂਕਿ ਦਲਜੀਤ ਦੁਸਾਂਝ ਨਾਲ ਆਪਣੀ ਕੋਈ ਦੁਸ਼ਮਣੀ ਥੋੜ੍ਹੀ ਆ। ਦਲਜੀਤ ਦੁਸਾਂਝ ਨੇ ਪਹਿਲਾਂ ਵੀ ਚੰਗੇ ਧਾਰਮਿਕ ਗਾਣੇ ਗਾਏ ਆ ਤੇ ਫਿਲਮਾਂ ਵੀ ਕੀਤੀਆਂ। ਪੰਜਾਬ ਉੱਨੀ ਸੌ ਚੁਰਾਸੀ ਫਿਲਮ ਉਹਨਾਂ ਦੀ ਸੀਗੀ, ਬਹੁਤ ਸੋਹਣੀ ਸੀ। ਤੇ ਪਰ ਚਮਕੀਲੇ ਦੀ ਫਿਲਮ ਆਉਣ ਵਾਲੀ ਆ ਇਸੇ ਮਹੀਨੇ ਦੇ ਵਿੱਚ, ਉਹਨਾਂ ਨੇ ਚਲਾਉਣੀ ਆ ਸਿਨੇਮੇ ਘਰਾਂ 'ਚ, ਹੋ ਸਕਦਾ ਨੈਟਫਲਿਕਸ 'ਤੇ ਆਵੇ। ਪਰ ਜੇ ਚਮਕੀਲੇ ਦੀ ਜੀਵਨੀ ਸਚਾਈ ਆ, ਜਮਾਂ ਜਿਵੇਂ ਉਹਦੇ ਨਾਲ ਹੋਇਆ ਉਵੇਂ ਆ, ਤੇ ਫਿਰ ਕੋਈ ਗੱਲ ਨਹੀਂ ਹੈਗੀ। ਤੇ ਜੇ ਤਰੋੜ ਮਰੋੜ ਦਿੱਤਾ ਉਹਨਾਂ ਨੇ ਉਹਦੇ ਐਂਡ ਨੂੰ ਵੀ ਉਹਦਾ ਐਂਡ ਕੀ ਹੋਇਆ, ਫਿਰ ਇਹ ਬਹੁਤ ਮਾੜੀ ਗੱਲ ਆ ਵੀ ਇਹ ਤਾਂ ਫਿਰ ਬੁੱਝੀ ਹੋਈ ਅੱਗ ਦੇ ਵਿੱਚ ਫੂਕ ਮਾਰੂਗਾ ਦਲਜੀਤ ਦੁਸਾਂਝ, ਫਿਰ ਪਤਾ ਨਹੀਂ ਗੱਲ ਦਾ ਕੀ ਬਣ ਜੇ, ਹਨਾ। ਕਿਉਂਕਿ ਜੋ ਸੱਚਾਈ ਆ, ਮੈਂ ਦਸ ਬਾਰਾਂ ਸਾਲ ਪਹਿਲਾਂ ਇੱਕ ਕਿਤਾਬ ਪੜ੍ਹੀ ਸੀਗੀ, ਹੋ ਸਕਦਾ ਘੱਟ ਟਾਈਮ ਹੋ ਗਿਆ ਹੋਵੇ, ਤੇ ਮੈਨੂੰ ਜਿੱਥੋਂ ਤੱਕ ਪਤਾ ਮੈਂ ਪੜ੍ਹੀ ਸੀ ਕਿਤਾਬ, ਉਹ ਕਿਤਾਬ ਦਾ ਨਾਂ ਸੀਗਾ ਬੇਪਰਵਾਹ ਯੋਧਾ। ਉਹ ਬਾਬਾ ਗੁਰਬਚਨ ਸਿੰਘ ਜੀ ਮਾਨੋ ਚਾਹਲ ਜੀ ਹੁਣਾਂ 'ਤੇ ਲਿਖੀ ਹੋਈ ਕਿਤਾਬ ਆ। ਤੇ ਉਹਦੇ ਵਿੱਚ ਜੋ ਚਮਕੀਲੇ ਬਾਰੇ ਪੜ੍ਹਿਆ ਮੈਂ ਉਹ ਸੰਗਤ ਦੇ ਸਾਹਮਣੇ ਦੱਸਣਾ ਚਾਹੁੰਦਾ ਵਾਂ। ਉਹਦੇ ਵਿੱਚ ਇਹ ਹੋਇਆ, ਚਮਕੀਲਾ ਗੰਦੇ ਗਾਣੇ ਗਾਉਂਦਾ ਸੀਗਾ, ਪੰਜਾਬ ਦੇ ਵਿੱਚ ਮੂਵਮੈਂਟ ਚੱਲ ਰਹੀ ਸੀਗੀ। ਜਦੋਂ ਚਮਕੀਲੇ ਤੱਕ ਇਹ ਸੁਨੇਹਾ ਪਹੁੰਚਦਾ ਵੀ ਭਾਈ ਵੀ ਤੂੰ ਲੱਚਰਤਾ ਫੈਲਾਉਂਦਾ ਪੰਜਾਬ ਦੇ ਵਿੱਚ, ਤੇ ਚਮਕੀਲਾ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੁੰਦਾ। ਤੇ ਅਕਾਲ ਤਖਤ ਸਾਹਿਬ ਜਦੋਂ ਪੇਸ਼ ਹੁੰਦਾ, ਉਹ ਉੱਥੇ ਜਦੋਂ ਪੇਸ਼ ਹੁੰਦਾ ਬਾਬਾ ਬੱਸਾ ਸਿੰਘ ਜੀ ਜ਼ਫਰਵਾਲ ਤੇ ਬਾਬਾ ਅਰੂੜ ਸਿੰਘ ਜੀ ਤੇ ਜਥੇਦਾਰ ਬਾਬਾ ਗੁਰਬਚਨ ਸਿੰਘ ਜੀ ਮਾਨੋ ਚਾਹਲ ਹੋਣਾਂ ਦੇ ਕੋਲੇ ਪੇਸ਼ ਹੋਇਆ। ਸੰਗਤ ਵੀ ਸੀ, ਹੋਰ ਸਿੰਘ ਵੀ ਸੀਗੇ ਜਥੇਬੰਦੀਆਂ ਦੇ। ਤੇ ਉੱਥੇ ਇਹਨੇ ਹੱਥ ਜੋੜ ਕੇ ਚਮਕੀਲੇ ਨੇ ਮਾਫੀ ਮੰਗੀ ਵੀ ਮੈਂ ਅੱਜ ਤੋਂ ਬਾਅਦ ਧਾਰਮਿਕ ਗਾਣੇ ਜਾਂ ਸੱਭਿਆਚਾਰਕ ਗਾਣੇ ਜ਼ਰੂਰ ਗਾਊਂਗਾ, ਪਰ ਲੱਚਰਤਾ ਨਹੀਂ ਗਾਊਂਗਾ।
ਚਮਕੀਲਾ ਹਟ ਗਿਆ ਗਾਉਣੋਂ ਗਲਤ ਗਾਣੇ। ਚਮਕੀਲਾ ਫਿਰ ਕਿਤੇ ਹੋਰ ਬਾਹਰ ਪ੍ਰੋਗਰਾਮ ਲਾਉਣ ਗਿਆ। ਉੱਥੇ ਕਿਸੇ ਪੱਤਰਕਾਰ ਨੇ ਉਹਨੂੰ ਸਮਾਗਮ ਦੇ ਵਿੱਚ, ਉਹਦੇ ਪ੍ਰੋਗਰਾਮ ਦੇ ਵਿੱਚ ਸਵਾਲ ਕੀਤਾ ਵੀ ਤੁਸੀਂ ਪੰਜਾਬ ਦੇ ਵਿੱਚ ਤਾਂ ਖਾੜਕੂ ਲਹਿਰ ਜੋਬਨ ਤੇ ਆ, ਪਰ ਤੁਸੀਂ ਉੱਥੇ ਲੱਚਰ ਗੰਦੇ ਗਾਣੇ ਗਾਉਂਦੇ, ਤੁਹਾਨੂੰ ਕੁਛ ਕਹਿੰਦੇ ਨਹੀਂ। ਤੇ ਉੱਥੇ ਚਮਕੀਲੇ ਦਾ ਜਵਾਬ ਇਹ ਸੀ ਵੀ ਇਹ ਮੰਗ ਖਾਣੇ ਲੋਕ ਆ ਤੇ ਇਹਨਾਂ ਨੂੰ ਅਸੀਂ ਪੈਸੇ ਦੇ ਕੇ ਅਸੀਂ ਚੁੱਪ ਕਰਾ ਲਿਆ, ਇਹਨਾਂ ਨੇ ਸਾਡੇ ਤੋਂ ਪੈਸਿਆਂ ਦੀ ਮੰਗ ਕੀਤੀ ਸੀ ਤੇ ਅਸੀਂ ਸਿੰਘਾਂ ਨੂੰ ਪੈਸੇ ਦੇ ਤੇ ਇਹ ਚੁੱਪ ਹੋ ਗਏ। ਉਹ ਜਿਹੜਾ ਇਹਦਾ ਬਿਆਨ ਸੀਗਾ ਉਹ ਅਕਾਲ ਤਖਤ ਸਾਹਿਬ ਸਿੰਘਾਂ ਕੋਲੇ ਪਹੁੰਚਦਾ, ਜਥੇਦਾਰ ਸਾਹਿਬ ਜੀ ਕੋਲੇ ਪਹੁੰਚਦਾ। ਦੁਬਾਰਾ ਮੀਟਿੰਗ ਸੱਦੀ ਜਾਂਦੀ ਆ, ਫਿਰ ਉਹਦੇ ਵਿੱਚ ਸਿੰਘ ਇਕੱਠੇ ਹੁੰਦੇ ਆ ਤੇ ਭਾਈ ਦੀਪਾ ਹੇਰਾਂ ਵਾਲਿਆਂ ਦਾ ਜਿਹੜਾ ਹੈਗਾ ਉਹਨਾਂ ਦਾ ਉਹਨਾਂ ਦੀ ਜ਼ਿੰਮੇਵਾਰੀ ਲਾਈ ਜਾਂਦੀ ਹੈ ਵੀ ਤੂੰ ਇਹਦਾ ਪ੍ਰੋਗਰਾਮ ਬੁੱਕ ਕਰਾਉਣਾ ਵਾ। ਜਦੋਂ ਭਾਈ ਦੀਪਾ ਹੇਰਾਂ ਵਾਲਾ ਆਪਦੇ ਨਾਲ ਦੇ ਸਿੰਘਾਂ ਨੂੰ ਲੈ ਕੇ ਚਮਕੀਲੇ ਦੇ ਦਫ਼ਤਰ ਜਾਂ ਇਹਦੇ ਘਰੇ ਜਾਂਦੇ ਆ ਵੀ ਇਹਦਾ ਪ੍ਰੋਗਰਾਮ ਲਵਾਉਣਾ ਵਾ, ਤੇ ਇਹ ਮਿਲਦਾ ਨਹੀਂ ਹੈਗਾ। ਜਦੋਂ ਇਹ ਪਹਿਲੀ ਵਾਰੀ ਬਾਹਰੋਂ ਆਉਂਦਾ ਵਾ ਚਮਕੀਲਾ, ਤੇ ਕੋਟ ਬਾਦਲ ਕੇ ਬਾਦਲ ਖਾਂ ਕੇ ਉੱਥੇ ਅਖਾੜਾ ਲੱਗਦਾ, ਜਿੱਥੇ ਸੀ ਆਰ ਪੀ ਦੀ ਛਤਰ ਛਾਇਆ ਹੇਠ ਇਹਨੇ ਅਖਾੜਾ ਲਾਇਆ ਸੀ। ਉੱਥੇ ਵਾਰ-ਵਾਰ ਉੱਥੇ ਸਿੰਘਾਂ ਦੇ ਹੁੰਦਿਆਂ ਵੀ ਵਾਰ-ਵਾਰ ਇਹ ਜਿਹੜਾ ਹੈਗਾ ਵਾ ਵੀ ਸਟੇਜ ਤੋਂ ਕਹਿ ਰਿਹਾ ਸੀ, ਆਪਦੇ ਡੱਬ 'ਚ ਲੱਗਾ ਰਿਵਾਲਵਰ ਦਿਖਾ ਦਿਖਾ ਕੇ ਨਾ ਚਮਕੀਲਾ ਇਹ ਗੱਲ ਸਟੇਜ ਤੋਂ ਕਹਿ ਰਿਹਾ ਸੀ, ਵੱਜੋ ਜਿਹਨੇ ਹਿੱਕ 'ਚ ਵੱਜਣਾ, ਵੱਜੋ ਜਿਹਨੇ ਹਿੱਕ 'ਚ ਵੱਜਣਾ, ਵੀ ਮੈਂ ਇਹ ਗੱਲ ਆਖੀ ਆ। ਪਰ ਇਹ ਤਾਂ ਜੇ ਕੋਈ ਬੰਦਾ ਆਮ ਆ, ਕੋਈ ਟੁੱਚੂ ਜਿਹਾ ਬੰਦਾ ਕੋਈ ਹਨਾ, ਉਹ ਤਾਂ ਬੰਦਾ ਇਹ ਚੀਜ਼ਾਂ ਨੂੰ ਜਰ ਲੈਂਦਾ, ਪਰ ਸਿੰਘਾਂ ਤੋਂ ਥੋੜ੍ਹੀ ਇਹ ਗੱਲਾਂ ਬਾਤਾਂ ਜਰੀਆਂ ਜਾਂਦੀਆਂ ਹਨਾ। ਪਰ ਇਹ ਤਾਂ ਗੱਲ ਬਹੁਤ ਵੱਡੀ ਸੀ, ਇੱਕ ਮੂਵਮੈਂਟ ਦੇ ਉੱਤੇ ਦੋਸ਼ ਲਾਉਣਾ, ਧੱਬਾ ਲਾਉਣਾ ਵੀ ਸਿੱਖਾਂ ਨੇ, ਸਿੰਘਾਂ ਨੇ, ਖਾੜਕੂ ਸਿੰਘਾਂ ਨੇ ਪੈਸੇ ਲੈ ਕੇ ਇੱਕ ਬੰਦੇ ਨੂੰ ਕਹਿਤਾ ਵੀ ਤੂੰ ਜੋ ਗੰਦ ਪਾਉਣਾ ਪਾਈ ਚੱਲ, ਪਰ ਇਹ ਕਦੇ ਨਹੀਂ ਹੋਇਆਗਾ। ਜੋ ਉਹਦਾ ਕਾਰਨ ਬਣਿਆ ਇੱਕ ਇਹ ਸੀ ਤੇ ਦੂਜਾ ਇਹ ਸੀ ਵੀ ਸਿੰਘਾਂ ਨੂੰ ਇਹ ਗੱਲ ਕਹਿਣੀ ਵੱਜੋ ਜਿਹਨੇ ਹਿੱਕ 'ਚ ਵੱਜਣਾ, ਫਿਰ ਭਾਈ ਦੀਪਾ ਹੇਰਾਂ ਵਾਲੇ ਹੋਣੀ ਉਹਨਾਂ ਦੀ ਹਿੱਕ 'ਚ ਵੱਜੇ ਸੀ। ਜੇ ਤਾਂ ਬਾਈ ਦਲਜੀਤ ਸਿਆਂ ਤੁਹਾਨੂੰ ਇਹ ਗੱਲ ਸੁਨੇਹਾ ਪਹੁੰਚਦਾ ਕਰਦੇ ਆ ਵੀ ਜੇ ਤਾਂ ਐਂਡ ਇਹਦਾ ਇਹੀ ਆ ਵੀ ਇਹ ਅਕਾਲ ਤਖਤ ਸਾਹਿਬ ਚਮਕੀਲਾ ਪੇਸ਼ ਹੁੰਦਾ, ਮਾਫੀ ਮੰਗਦਾ, ਫੇਰ ਬਾਹਰ ਜਾ ਕੇ ਆਹ ਬਿਆਨ ਦਿੰਦਾ ਤੇ ਫੇਰ ਇਹਦੀ ਮੌਤ ਦਾ ਕਾਰਨ ਬਣਦਾ, ਫੇਰ ਤਾਂ ਭਾਈ ਚਮਕੀਲੇ ਦੀ ਫਿਲਮ ਲੱਗ ਜੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਪੰਜਾਬ ਵਾਲਿਆਂ ਨੂੰ ਵੀ ਕੋਈ ਇਤਰਾਜ਼ ਨਹੀਂ ਹੈਗਾ।
ਸੁਣ ਲਈ ਤੁਸੀਂ, ਇਹ ਸੀ ਨਿਹੰਗ ਸਿੰਘ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਹੜਾ ਕਿ ਹਮੇਸ਼ਾ ਜਿੱਥੇ ਵੀ ਕੋਈ ਗੱਲ ਹੁੰਦੀ ਆ, ਜਿੱਥੇ ਕਿਸੇ ਨਾਲ ਧੱਕਾ ਹੁੰਦਾ, ਉੱਥੇ ਹਮੇਸ਼ਾ ਡਟ ਕੇ ਖੜਦਾ ਗਾ। ਤੇ ਮੈਂ ਤੁਹਾਨੂੰ ਇਹ ਵੀਡੀਓ ਸੁਣਾਉਣ ਦਾ ਮੇਰਾ ਮਕਸਦ ਇਹ ਸੀ ਕਿ ਜਿਹੜੇ ਅੱਜ ਚਮਕੀਲਾ ਚਮਕੀਲਾ ਕਰੀ ਜਾਂਦੇ ਆ, ਤੇ ਉਹ ਅਸਲੇ ਜੇਕਰ ਉਹਨਾਂ ਨੂੰ ਉਹ ਕਹਿੰਦੇ ਆ ਵੀ ਗੰਦੇ ਗੀਤ ਗਾਉਂਦਾ ਸੀ, ਇਹ ਤਾਂ ਸਭ ਨੂੰ ਪਤਾ ਕਿ ਲੱਚਰਤਾ ਤੋਂ ਲੱਚਰਤਾ ਭਰੇ ਗੀਤ ਗਾਏ ਨੇ। ਤੇ ਲੋਕ ਹੁਣ ਕਹਿੰਦੇ ਜੀ ਬੱਗਾ ਸਾਫਰੀ ਸੀ, ਸਦੀਕ ਸੀ, ਮਾਣਕ ਸੀ, ਉਹਨਾਂ ਨੂੰ ਕਿਉਂ ਨਹੀਂ ਮਾਰਿਆ?
ਇਹ ਦੇਖੋ, ਹੁਣ ਇਹ ਗੱਲਾਂ ਦਾ ਪੱਤਰਕਾਰ ਜਵਾਬ ਨਹੀਂ ਦੇ ਸਕਦੇ। ਇਹ ਤਾਂ ਤੁਸੀਂ ਹੁਣ ਉਸ ਟਾਈਮ ਦੇ ਤੁਹਾਡੀ ਉਮਰ ਹੋ ਗਈ ਚਾਲੀ ਪੰਜਾਹ ਪਚਵੰਜਾ ਸਾਲ ਦੀ, ਜਿਹੜੇ ਗੱਲਾਂ ਕਰਦੇ ਨੇ। ਇਹ ਤਾਂ ਤੁਸੀਂ ਦੀਪਾ ਹੇਰਾ ਨੂੰ ਪੁੱਛਣਾ ਸੀ, ਬਾਬਾ ਮਾਨੋ ਚਹਿਲ ਨੂੰ ਪੁੱਛਣਾ ਸੀ, ਜਾਂ ਜੇ ਕੁਝ ਸਿੰਘ ਜੇਲ੍ਹਾਂ ਦੇ ਵਿੱਚ ਆ ਉਹਨਾਂ ਨੂੰ ਪੁੱਛ ਲਿਓ ਜਾ ਕੇ। ਇਹਦਾ ਕਾਰਨ ਤਾਂ ਉਹ ਹੀ ਦੱਸ ਸਕਦੇ ਆ ਵੀ ਉਹਨਾਂ ਨੇ ਚਮਕੀਲਾ ਕਿਉਂ ਚੁਣਿਆ। ਕਈ ਕਹਿੰਦੇ ਆ ਕਿ ਕਿ ਇਹ ਦਲਜੀਤ ਨੇ ਇੱਕ ਅੱਗ ਲਾਉਣੀ ਫਿਲਮ ਦੇ ਵਿੱਚ ਇਹ ਕੀਤੀ ਆ ਪਵਾੜਾ ਪਾਉਣ ਵਾਸਤੇ ਜਨਰਲ ਵਰਗ ਦਾ ਤੇ ਐਸ ਸੀ ਬੀ ਸੀ ਵਰਗ ਦਾ, ਜਿਹਨੂੰ ਆਪਾਂ ਰਮਦਾਸੀਆ ਸਿੱਖ ਕਹਿ ਦਿੰਦੇ ਆ ਜਾਂ ਜ਼ਿਮੀਂਦਾਰ ਕਿਸਾਨ ਕਹਿ ਦਿੰਦੇ ਆ। ਤੇ ਉਹਨਾਂ ਨੇ ਕੀ ਦਿਖਾਇਆ ਕਿ ਆਖੇ ਜੀ ਇਹ ਰਮਦਾਸੀਆ ਸਿੱਖ ਸੀ ਤਾਂ ਕਰਕੇ ਖਾੜਕੂਆਂ ਨੇ ਮਾਰਤਾ ਇਹਨੂੰ। ਇਹ ਬੜਾ ਵੱਡਾ ਜਿਹੜਾ ਲੋਕ ਇਹ ਜਾਤ ਪਾਤ ਦੇ ਨਾਂ ਤੇ ਜਿਹੜੇ ਧਰਮ ਦੇ ਉੱਤੇ ਜਿਹੜੇ ਹਰ ਪਾਸੇ ਪਹਿਲਾਂ ਵੀ ਜਿਹੜੇ ਦੰਗੇ ਹੁੰਦੇ ਆਏ ਆਏ ਨੇ ਤੇ ਹਰ ਵੇਲੇ ਧਰਮ ਦੀ ਆੜ ਲੈ ਕੇ ਲੋਕ ਦੰਗੇ ਕਰਵਾਉਣਾ ਚਾਹੁੰਦੇ ਹੁੰਦੇ ਨੇ। ਇਹ ਧਰਮ ਨੂੰ ਵਰਤਦੇ ਨੇ, ਧਰਮ ਦੇ ਪਿੱਛੇ ਲੁਕ ਲੁਕ ਕੇ ਲੋਕ ਇਹ ਗੱਲਾਂ ਕਰਦੇ ਨੇ। ਇਹ ਕਦੇ ਨਹੀਂ ਹੋ ਸਕਦਾ ਕਿ ਜਦੋਂ ਮੂਵਮੈਂਟ ਉੱਠੀ ਸੀ ਉਹਦੇ ਵਿੱਚ ਕਿਸੇ ਹਰੇਕ ਜਾਤੀ ਦਾ ਉਹਦੇ ਵਿੱਚ ਬੰਦਾ ਸੀ, ਬ੍ਰਾਹਮਣ ਵੀ ਉਹਦੇ ਵਿੱਚ ਸੀ, ਰਮਦਾਸੀ ਸਿੱਖ ਸਭ ਤੋਂ ਵੱਧ ਸੀ, ਮਜ਼੍ਹਬੀ ਸਿੱਖ ਸਭ ਤੋਂ ਵੱਧ ਸੀ ਤੇ ਜਨਰਲ ਵਰਗ ਵੀ ਸਭ ਤੋਂ ਜਿਹੜਾ ਕਹਿ ਦਈਏ ਆਪਾਂ ਬਰਾਬਰ ਸੀ ਸਾਰੇ। ਕਹਿਣ ਦਾ ਭਾਵ ਕਿ ਇੱਥੇ ਕੋਈ ਜਾਤ ਕੋਈ ਪਾਤ ਨਹੀਂ, ਇਹ ਸਭ ਇੱਕ ਬ੍ਰਾਹਮਣ ਦੇ ਬਣਾਏ ਹੋਏ ਜਾਤਾਂ ਪਾਤਾਂ ਨੇ। ਜਿਹੜਾ ਸਿੱਖ ਆ ਗੁਰੂ ਦਾ, ਗੁਰੂ ਨੂੰ ਮੰਨਦਾ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਗੁਰੂ ਗੋਬਿੰਦ ਸਿੰਘ ਨੂੰ ਮੰਨਦਾ, ਉਹਦੀ ਕੋਈ ਜਾਤ ਨਹੀਂ, ਉਹਦੀ ਕੋਈ ਪਾਤ ਨਹੀਂ। ਉਹ ਸਿੱਖ ਗੁਰੂ ਦਾ ਸਿੱਖ ਆ, ਗੁਰੂ ਦਸ਼ਮੇਸ਼ ਪਿਤਾ ਦਾ ਸਿੱਖ ਆ। ਆਪਾਂ ਗੱਲ ਕਰਦੇ ਸੀ ਚਮਕੀਲੇ ਤੇ। ਹੁਣ ਨਿਹੰਗ ਸਿੰਘ ਅੰਮ੍ਰਿਤਪਾਲ ਮਹਿਰੋਂ ਨੇ ਵੱਡਾ ਬਿਆਨ ਦੇ ਦਿੱਤਾ, ਫਿਲਮ ਆਉਣ ਤੋਂ ਪਹਿਲਾਂ ਹੀ ਦੇ ਦਿੱਤਾ ਸੀ ਕਿ ਜੇ ਦਲਜੀਤ ਸਿੰਘ ਜੇ ਕਹਾਣੀ ਸੱਚ ਹੋਈ ਤਾਂ ਤੁਹਾਨੂੰ ਕੁਛ ਨਹੀਂ ਕਹਿੰਦੇ, ਜੇਕਰ ਕਹਾਣੀ ਕੁਝ ਵਿਗੜਦੀ ਲੱਗੀ, ਜਿਸ ਤਰ੍ਹਾਂ ਭਾਈ ਲਛਮਣ ਸਿੰਘ ਡੱਲੇਵਾਲ ਨੇ ਜਿਹੜੀ ਇਸਨੇ ਕਿਤਾਬ ਪੜ੍ਹੀ ਆ ਅੰਮ੍ਰਿਤਪਾਲ ਮਹਿਰੋਂ ਨੇ, ਬਿਲਕੁਲ ਸੱਚ ਇਹੀ ਆ ਕਿ ਸਿੰਘਾਂ ਤੋਂ ਮਾਫੀ ਮੰਗੀ ਸੀ ਚਮਕੀਲੇ ਨੇ ਕਿ ਮੈਂ ਗੰਦੇ ਗੀਤ ਨਾ ਗਾਊਂ ਗਾਊਂਗਾ ਅੱਜ ਤੋਂ ਬਾਅਦ। ਫਿਰ ਇਹਦੇ ਦੋ ਰਿਕਾਰਡਿੰਗ ਜਿਹੜੇ ਗੀਤ ਸੀ ਜਿਨ੍ਹਾਂ ਤੇ ਇਤਰਾਜ਼ ਸੀ, ਉਹ ਫਿਰ ਕੰਪਨੀ ਰਿਕਾਰਡਿੰਗ ਕਰ ਦਿੰਦੀ ਆ। ਫਿਰ ਮਾਫੀ ਮੰਗਦਾ, ਕਹਿੰਦਾ ਜੀ ਇਹਦਾ ਕੰਪਨੀ ਨੇ ਐਗਰੀਮੈਂਟ ਕੀਤਾ ਸੀ, ਉਹਨਾਂ ਨੇ ਜਾਣਬੁੱਝ ਕੇ ਰਿਕਾਰਡਿੰਗ ਕਰਤੇ, ਉੱਥੋਂ ਵੀ ਮਾਫ ਕਰਤਾ। ਫਿਰ ਜਦੋਂ ਕੈਨੇਡਾ ਫੇਰੀ ਤੋਂ ਆ ਕੇ ਇਹ ਸਭ ਕੁਝ ਜਿਹੜਾ ਇਹ ਬਾਈ ਨੇ ਦੱਸਿਆ, ਨਿਹੰਗ ਸਿੰਘ ਨੇ ਦੱਸਿਆ, ਇਹ ਸਾਰਾ ਵਰਤਾਂਤ ਸਾਰਾ ਕੁਝ ਇਹ ਸੇਮ ਸੀ। ਅੱਜ ਕੋਈ ਮੰਨੇ ਚਾਹੇ ਨਾ ਮੰਨੇ, ਇਹ ਬਿਲਕੁਲ। ਤੇ ਅੱਜ ਤੁਸੀਂ ਕਿਤਾਬਾਂ ਪੜ੍ਹ ਲਓ, ਤੁਸੀਂ ਇੰਟਰਵਿਊਆਂ ਚੱਕ ਲਓ, ਕਹਿੰਦੇ ਜੀ ਚਮਕੀਲਾ ਮਰਦੇ ਦਮ ਤੱਕ ਬੀੜੀਆਂ ਪੀਂਦਾ ਰਿਹਾ, ਬੀੜੀਆਂ, ਸ਼ਰਾਬ ਦਾ ਉਹ ਆਦੀ ਸੀ। ਅੱਜ ਤੁਸੀਂ ਉਹਨੂੰ ਸਿਰ ਉੱਤੇ ਬਿਠਾ ਲਿਆ। ਕੀ ਉਹਨੇ ਤੁਹਾਡੇ ਖਾਤਰ ਕੀ ਕਰ ਦਿੱਤਾ? ਕੀ ਤੁਹਾਡੀਆਂ ਧੀਆਂ ਭੈਣਾਂ ਨੂੰ ਨੇ ਇਹੋ ਜਿਹਾ ਗੰਦ ਨਹੀਂ ਬੋਲਿਆ ਕਿ ਮੈਂ ਮੂੰਹੋਂ ਵਿੱਚੋਂ ਨਹੀਂ ਸੁਣਾ ਸੁਣਾਉਣ ਜੋਗਾ? ਉਹਨੇ ਮੋਰੀਆਂ ਕਰ ਕਰਕੇ ਨਹਾਉਂਦੀ ਸੀ, ਫਲਾਨਾ ਸੀ, ਸਿਖਰ ਦੁਪਹਿਰੇ। ਮੈਂ ਕਹਿੰਦਾ ਤੁਸੀਂ ਆਪਦੀਆਂ ਅੱਜ ਵੀ ਧੀਆਂ ਭੈਣਾਂ ਵਿੱਚ ਜਿਹੜੇ ਲੋਕ ਕਹਿੰਦੇ ਜੀ ਅੱਜ ਗੰਦ ਆ, ਜਿਨ੍ਹਾਂ ਦੀ ਦਿਮਾਗ ਹੀ ਗੰਦਗੀ ਦੇ ਨਾਲ ਭਰਿਆ ਹੋਇਆ ਗਾ, ਉਹਨਾਂ ਨੇ ਤਾਂ ਗੰਦਗੀ ਦੇਖਣੀ ਆ। ਜਿਨ੍ਹਾਂ ਦੀ ਜ਼ਮੀਰ ਅਕਲ ਮਰੀ ਹੋਈ ਆ, ਉਹਨਾਂ ਨੇ ਤਾਂ ਗੰਦਗੀ ਦੇਖਣੀ। ਉਹਨਾਂ ਦੀਆਂ ਧੀਆਂ ਭੈਣਾਂ ਵੀ ਉਹੋ ਜਿਹੀਆਂ ਨੇ ਤੇ ਉਹ ਲੋਕ ਵੀ ਉਹੋ ਜਿਹੇ ਨੇ। ਪਰ ਜਿਹੜੇ ਲੋਕ ਇੱਜ਼ਤਦਾਰ ਨੇ, ਜਿਨ੍ਹਾਂ ਦੇ ਅੰਦਰ ਅਣਖ ਆ, ਅਣਖ ਦੀ ਖਾਤਰ ਜਿਉਂਦੇ ਨੇ, ਉਹਨਾਂ ਦੀਆਂ ਨਾ ਧੀਆਂ, ਨਾ ਭੈਣਾਂ, ਨਾ ਮਾਵਾਂ ਇਹ ਲੱਚਰਤਾ ਨਹੀਂ ਦੇਖਦੀਆਂ, ਨਾ ਉਹ ਕਦੇ ਸੁਣਦੀਆਂ ਨੇ। ਜਿਨ੍ਹਾਂ ਨੂੰ ਜ਼ਿਆਦਾ ਚਾਅ ਗਾ, ਉਹ ਆਪਦੇ ਘਰ ਵੱਡੇ ਸਪੀਕਰ ਦੇ ਵਿੱਚ ਚਮਕੀਲਾ ਲਾਈ ਰੱਖਣ ਦਿਨ ਰਾਤ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡਾ ਕਹਿਣ ਦਾ ਇੰਨਾ ਭਾਵ ਆ ਕਿ ਤੁਸੀਂ ਲੱਚਰਤਾ ਨੂੰ ਬੜਾਵਾ ਦੇ ਰਹੇ ਹੋ। ਇਹ ਕਿੱਧਰਲਾ ਤੁਸੀਂ ਕਲਚਰ ਪੰਜਾਬ ਦਾ ਖਤਮ ਕਰ ਰਹੇ ਹੋ? ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਆ, ਯੋਧਿਆਂ ਦੀ ਧਰਤੀ ਆ, ਇੱਥੇ ਬੜੇ ਬੜੇ ਬਲੀਦਾਨ ਹੋਏ ਨੇ ਤੇ ਸਾਰਾ ਜਿਹੜਾ ਸਾਡੇ ਯੋਧਿਆਂ, ਗੁਰੂਆਂ ਦਾ, ਪੀਰਾਂ ਦਾ, ਪੈਗੰਬਰਾਂ ਦਾ ਇਹ ਪੰਜਾਬ ਦੀ ਧਰਤੀ ਭਰੀ ਪਈ ਆ। ਜਿਨ੍ਹਾਂ ਨੇ ਗੰਦ ਗਾਇਆ, ਅੱਜ ਉਹ ਖੂੰਜੇ ਲੱਗੇ ਬੈਠੇ ਨੇ, ਅੱਜ ਉਹ ਰੋਟੀ ਤੋਂ ਮੁਹਤਾਜ ਨੇ। ਅੱਜ ਉਹਨਾਂ ਦੀ ਹਾਲਤ ਦੇਖ ਲਓ। ਜਿਨ੍ਹਾਂ ਨੇ ਤੁਸੀਂ ਕਹਿੰਦੇ ਹੋ ਲੱਚਰਤਾ ਗੀਤ ਗਾਏ ਨੇ, ਅੱਜ ਉਹਨਾਂ ਦੀ ਆ ਬਲਕਾਰ ਅਣਖੀਲੇ ਵਰਗਿਆਂ ਦੀ, ਜਾਂ ਤੁਸੀਂ ਹੋਰ ਜਿਨ੍ਹਾਂ ਦੇ ਨਾਂ ਲੈਂਦੇ ਹੋ, ਹੁਣ ਸਿੱਧੂ ਮੂਸੇਵਾਲੇ ਨੇ ਮਾੜਾ ਜਿਹਾ ਬਲਕਾਰ ਅਣਖੀਲੇ ਦਾ ਨਾਂ ਦਿੱਤਾ, ਹੁਣ ਉੱਠਿਆ ਗਿਆ। ਇਹ ਇਹ ਲੋਕ ਕੋਮਾ ਵਿੱਚ ਚਲੇ ਗਏ ਸੀ ਗੰਦ ਗਾ ਕੇ। ਇਹਨਾਂ ਦਾ ਜਿਹੜਾ ਗਾ ਦੀਨ ਧਰਮ ਸਾਰਾ ਖਤਮ ਹੋ ਗਿਆ ਸੀ। ਪ੍ਰਮਾਤਮਾ ਨੇ ਇੱਕ ਐਸਾ ਵਰਤਾਰਾ ਵਰਤਿਆ ਸੀ। ਤੇ ਮੈਂ ਇਹ ਚਾਹਣਾਗਾ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਜਿਹੜੇ ਇੱਜ਼ਤਦਾਰ ਲੋਕ ਨੇ, ਕਿ ਉਹ ਚੰਗਾ ਸੁਣਨ, ਚੰਗਾ ਗਾਉਣ। ਤੇ ਮੈਂ ਆਸ ਕਰਦਾ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵੀਡੀਓ ਲੰਬੀ ਹੁੰਦੀ ਆ ਤੇ ਅਗਲਾ ਚੈਪਟਰ ਇੱਕ ਤੁਹਾਨੂੰ ਇਸੇ ਮੈਂ ਵੀਡੀਓ ਤੇ ਦਲਜੀਤ ਦੁਸਾਂਝ ਤੇ ਲੈ ਕੇ ਆਉਂਗਾ ਕਿ ਉਹਦਾ ਕਰੋੜਾਂ ਅਰਬਾਂ ਰੁਪਈਆ ਕਮਾ ਕੇ ਉਹ ਗਿਆ, ਤੁਹਾਨੂੰ ਲੜਾਉਣ ਵਾਸਤੇ ਛੱਡ ਗਿਆ ਇੱਥੇ, ਤੁਹਾਨੂੰ ਗੰਦ ਪਰੋਸਣ ਵਾਸਤੇ ਹੋਰ ਛੱਡ ਗਿਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।